ਇਕ ਪੂਰੀ ਦਰਸਨ ਦੇਜ ਇਕ ਪੂਰੀ ਦਰਸਨ ਦੇਜ ਇਕ ਪੂਰੀ ਦਰਸਨ ਦੇਜ ਕਿਸ ਦਸ ਪਿਆਰੀ ਸਿਰ ਤਰੀ ਉਤਾਰੇ ਕਿਸ ਦਸ ਪਿਆਰੀ ਸਿਰ ਤਰੀ ਉਕਾਰੇ ਇਕ ਪੂਰੀ ਦਰਸਨ ਦੇਜ ਇਕ ਪੂਰੀ ਦਰਸਨ ਦੇਜੇ ਇੱਕ ਪੂਰੀ ਦਰਸਨ ਦੇਜੇ ਇੱਕ ਪੂਰੀ ਦਰਸਨ ਦੇਜੇ ਇੱਕ ਪੂਰੀ ਦਰਸਨ ਦੇਜੇ ਵਾਰ ਕਾਰ ਵਾਹਿਗੁਰੂ ਜੀ ਕੀ ਫਤਿਹ ਸਤਿ ਪਵਤ ਜੀ ਸਹਾਇ ਵਾਰੋ ਸ੍ਰੀ ਪਵਤ ਜੀ ਕੀ ਪਾਛਾ ਹੈ ਦਸਵੇਂ ਪ੍ਰਥਮ ਪਵਤ ਜੀ ਸਮਰਤਾ ਨੂੰ ਨਾਨਕ ਨੇ ਪਿਆਏ ਪਰੰਦਰ ਘਰਤੇ ਅਮਰਦਾਸ ਰਾਮ ਬਾਸੇ ਲਈ ਸਹਾਇ ਅਰਧਨ ਹਰਿ ਗੋਬਿੰਦਰਾਓ ਸ਼ਿਵਰਾਓ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਪਿਆਈ ਹੈ ਜਿ ਜੁਤੇ ਸਭ ਦੁੱਖ ਗਾਇ

ਜੰਦਾ ਪਿਆਰਿਆ ਤੋਹਾਂ ਸਾਹਿਬ ਜਦ ਅੰਚਲਿਓ ਮੁਪਿਆ ਹਰਿਆ ਜਪਿਆ ਸਤਿ ਅਜਨਾ ਨਾਮ ਜਪਿਆ ਵੰਡ ਛਕੇਆ ਦੇਹ ਚਲਾਈ ਤੇ ਗਵਾਏ ਦੇਕੇ ਅੰ ਵਿੱਚ ਕੀਤਾ ਤਨਾ ਪਿਆਰਿਆ ਸੁਤਿਆਰਿਆ ਵੀ ਕਮਾਈ ਦਾ ਧਿਆਨ ਕਰਕੇ ਖਾਲਸਾ ਰੀ ਬੋਲੋ ਜੀ ਜੰਮਾਉ ਸੰਗਾ ਸਿੰਘੜੀਆਂ ਧਰਮ へ ਸੀ ਦਿੱਤੇ ਬੰਦ ਬੰਦ ਕਟਾਏ ਖੋਪਰਿਆਂ ਲੋਹਿਆਂ ਚਰਖੜੀਆਂ ਦੇ ਚੜਿਆਰਿਆਂ ਨਾਲ ਚਨਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕਿਸਾਨ ਸੁਆਸਨ ਨਾਲ ਨਮਾਈ ਤੇਰਾ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਦੀ ਬੋਲੋ ਜੀ ਪੰਗਾ ਸੰਤਾਨ ਸਰਬੱਤ ਗੁਰਦੁਆਰਿਆਂ ਦਾ ਧਿਆਨ ਤੁਰ ਕੇ ਬੋਲੋ ਜੀ ਪ੍ਰਥਮੇ ਸਰਬਤ ਖਾਲਸਾ ਦੀ ਕੀ ਅਲਵਾਸ ਸਹਾਰੀ ਸਰਬਤ ਖਾਲਸਾ ਦੇ ਕੋ ਵਾਹਿਗੁਰੂ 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 ਚੱਪਿਆ ਦੇ ਚੱਪਿਆ ਮਨ ਕਾ ਸਦਕਾ ਸਰਬ ਸੁਖੋ ਵੀ ਜਾਦਾ ਖਾਲਸਾ ਦੀ ਸਾਹਿਬ ਤਹਾਂ ਤਹਰਛੇ ਆ ਰਿਆ ਇੱਕ ਤੇਗ ਤੇਗ ਸਬੇ ਦਰਦ ਕੀ ਪਾਜ ਪੰਥ ਕੀ ਦੇਸਰੀ ਸਾਹਿਬ ਦੀ ਸਹਾਰੇ

ਮਤ ਉੱਚੀ ਮਤ ਪਤ ਦਾ ਰੱਖਾ ਬਵਾਹਿ ਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰਦੀਆ ਸ੍ਰੀ ਨਮਕਾਰਨ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਤਾ ਮਾਦੇ ਜਿਨ੍ਹਾਂ ਨੂੰ ਪੰਥੋਂ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨੇ ਡਾਰ ਅਦੇ ਸੇਵਾ ਸੰਭਾਲਦਾ ਦਾ ਪ੍ਰੇਮ ਭਾਰੇ ਕਾਂਸਾ ਦਿਨ ਬਖਸ਼ੂ ਏ ਨਿਮਾਰਿਆਂ ਦੇ ਮਾਨ ਨਕਾਰਿਆਂ ਦੇ ਪਾਣ ਨੇ ਉੱਤੇ ਆਦਿਓ ਪੰਨ ਭਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਤੀ ਜੁੜੜਿਆ ਸੱਚੀ ਪਾਤਸ਼ਾਹੀਓ ਚਾਰ ਪਹਿਰ ਵੇਣਾਪੀ ਦੇ ਭਾਰੇ ਅੰਦਰ ਕਤਿਤ ਹੋਈ ਚਾਰ ਪੈਰ ਵਿਹਾੜਾ ਆਪਣੇ ਭਾਰੇ ਅੰਦਰ ਕਤਿਤ ਕਰਾਉਣਾ ਆਲੋਸ਼ੀਰ ਧੰਨ ਧੰਨ ਬਾਬਾ ਦੇ ਸ਼ਹੀਦਾਂ ਦੇ ਪਾਵਨ ਪਵਿੱਤਰ ਉਸਤਾਨ ਗੁਰਦੁਆਰਾ ਦੇ ਸ਼ਹੀਦ ਗਾਨੂ ਸਾਹਿਬ ਜੀ ਵਿਖੇ 파ਰਮ ਦਰਬਾਰ ਅੰਦਰੋਂ ਸਤਗੁਰੂ ਜੀ ਆਪ ਜੀ ਦੇ ਸੋਹਣੇ ਸੰਗਰਸ਼ ਤਿਆਰ ਕੀਤੇ ਗਏ ਹਨ ਆਗ੍ਰੀਂ ਕਿਰਪਾ ਕਰੋ ਸਿੰਘਾ ਸਨਾਮੀ ਪ੍ਰਕਾਸ਼ ਮਨ ਉਪਰਕੇ ਖੁੱਲੇ ਦਰਸ਼ਨ ਦੇ ਦਾਰ ਪਾਵਨ ਫਰਮਾਨ ਬਖਸ਼ ਕੇ ਸੰਗਤਾਂ ਨੂੰ ਪ੍ਰਤਾਪ ਕਰੂ ਦਰਪੇ ਆਏ ਸੰਗਤਿ ਦਾ ਰਾਹ ਗਰੀ ਕੈਨੁ ਕੋਲ ਪੇਟਾ ਰਾਹ ਸੇਵਾ ਦਾ ਦਰ ਪ੍ਰਵਾਨ ਕਰਨੀ ਆ ਦਰੋਂ ਓਂਕਰੋ ਸਿਖਿ ਸਦਕ ਪ੍ਰਸਾਦ ਨਾਮ ਧਾਨ ਬਖਸ਼ਣਾ ਸ਼ੋਭ ਪਾਵਨਾਵ ਪੂਰੀਆ ਕਰਨੀਆ ਸਰਬੱਤ ਦੇ ਗਾਰਜ ਰਾਸ ਕਰਨੇ ਯਾਤਰਾ ਸਭਲ ਕਾਮੇ ਸਾਧ ਗੁਰੂ ਜੀ ਆਉ ਕਰੋ ਕਿਰਪਾਈ ਆਪ ਜੀ ਦੇ ਪਾਵਨ ਸਰੂਪ ਸੋਖਾਸਨ ਸਥਾਨਾ ਕੋ ਪ੍ਰਕਾਸ਼ ਸਥਾਨਾ ਤੇ ਮਿਲਾ ਦੇ ਆਗਿਆ ਬਖਸ਼ੂ ਰਸਤੇ ਤੇ ਆਂਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਰ ਨਿਨਾ ਨਿਆ ਤੇ ਨਾਮ ਚਿਤ ਆਵੇ ਨਾਰਿੰਦਨਾ ਕ ਖਾਂਸਾ ਵਾਲੀ ਬੁੱਧੀ ਕੀ ਫਟੇ ਬੁਨ a partir